ਬਿਲਕੁਲ ਜੀ, ਜੋ ਅਸੀਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟਸ ਕੀਤੀਆਂ ਨੇ ਸਾਡੇ ਸ਼ਹੀਦਾਂ ਵਾਸਤੇ, ਉਹ ਵੀ ਸਾਰੀਆਂ ਅਨਾਉਂਸਮੈਂਟਸ ਮਿਲਣਗੀਆਂ। ਤੇ ਨਾਲ ਹੀ ਜਿਹੜਾ ਅਸੀਂ ਇਹ ਫੈਸਲਾ ਕੀਤਾ ਕਿ ਸਾਡੇ ਇਲਾਕੇ ਦਾ ਨੌਜਵਾਨ ਸ਼ਹੀਦ ਹੋਇਆ ਤੇ ਅਸੀਂ ਉਹਦੇ ਨਾਂ ਤੇ ਇੱਕ ਜਿਹੜਾ ਅਵਾਰਡ, ਜਿਹੜਾ ਬੱਚਾ ਸਕਿੱਲ ਦੇ ਵਿੱਚੋਂ ਜਿਹੜਾ ਫਸਟ ਆਊਗਾ, ਫਸਟ ਪੋਜੀਸ਼ਨ ਲੈ ਕੇ ਆਊਗਾ, ਉਹ ਅਵਾਰਡ ਅਸੀਂ ਦੇਵਾਂਗੇ। ਔਰ ਉਹ ਅਵਾਰਡ ਅਸੀਂ ਹਰ ਸਾਲ ਇਹਨਾਂ ਦੇ ਪਰਿਵਾਰ ਦੇ ਹੱਥੋਂ ਦਵਾਇਆ ਕਰਾਂਗੇ, ਤਾਂ ਕਿ ਜਿਹੜਾ ਹੈ ਉਹਨਾਂ ਦੇ ਪਰਿਵਾਰ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਵੇ ਕਿ ਜਿਸ ਬੱਚੇ ਸਾਡੇ ਨੇ ਸਾਡੇ ਦੇਸ਼ ਦੇ ਲਈ ਕੁਰਬਾਨੀ ਕੀਤੀ, ਉਹ ਦੇਸ਼ ਦੇ ਲੋਕ ਉਹਨਾਂ ਦਾ ਮਾਣ ਸਨਮਾਨ ਕਰਨ।
ਜਿਵੇਂ ਅੱਜ ਮੁੱਖ ਮੰਤਰੀ ਪੰਜਾਬ ਦੇ ਧਰਮ ਪਤਨੀ ਨੇ ਇੱਥੇ ਪਹੁੰਚਣਾ ਸੀ, ਹੋਰ ਵੀ ਵਧੀਆ ਪ੍ਰੋਗਰਾਮ ਸੀ, ਉਹ ਸਾਰੇ ਪੋਸਟਪੋਨ ਕਰਨੇ ਪਏ।
ਦੇਖੋ, ਇਹ ਪ੍ਰੋਗਰਾਮ ਆ ਜਿਹੜਾ, ਇਹ ਪਹਿਲਾਂ ਸਾਡਾ ਹੋਰ ਢੰਗ ਦਾ ਸੀ, ਪਰ ਜਦ ਸਾਡਾ ਅਗਨੀਵੀਰ ਸ਼ਹੀਦ ਹੋ ਗਿਆ ਆਕਾਸ਼ਦੀਪ ਸਿੰਘ, ਤਾਂ ਫਿਰ ਇਹ 'ਚ ਥੋੜੀ ਜਿਹੀ ਤਬਦੀਲੀ ਕੀਤੀ ਗਈ ਹੈ। ਤਾਂ ਇਹ ਜਿਹੜਾ ਪ੍ਰੋਗਰਾਮ, ਅੱਧਾ ਪ੍ਰੋਗਰਾਮ ਅਸੀਂ ਅੱਜ ਕਰਾਇਆ, ਬਾਕੀ ਬਚਦਾ ਪ੍ਰੋਗਰਾਮ ਅਸੀਂ ਥੋੜੇ ਸਮੇਂ ਬਾਅਦ ਕਰਾਵਾਂਗੇ ਤੇ ਉਦੋਂ ਸਾਰੇ ਜਿਹੜੇ ਹੈਗੇ ਹੋਰ ਵੀ ਅਸੀਂ ਵੀਆਈਪੀ ਨੂੰ ਬੁਲਾਵਾਂਗੇ ਔਰ ਤੁਹਾਡੇ ਰੂਬਰੂ ਕਰਾਂਗੇ।